ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਰਾੜਾ ਸਾਹਿਬ। ਦੋ ਮਹਾਨ ਸ਼ਖਸੀਅਤਾਂ ਸੰਤ ਬਾਬਾ ਈਸ਼ਰ ਸਿੰਘ ਜੀ ਅਤੇ ਸੰਤ ਬਾਬਾ ਕਿਸ਼ਨ ਸਿੰਘ ਜੀ ਬਹੁਤ ਬੰਦਗੀ ਵਾਲੇ ਮਹਾਂਪੁਰਸ਼ ਹੋਏ ਸਨ, ਜੋ ਮੁਖ ਤੋਂ ਬਚਨ ਬੋਲਦੇ ਬਚਨ ਪੂਰੇ ਹੋ ਜਾਂਦੇ। ਅਤੇ ਸੰਗਤ ਜੀ, ਅਸੀਂ ਸਰਦੀ ਦੇ ਵਿੱਚ ਵੀਡੀਓ ਬਣਾਈ ਆ ਅਤੇ ਉਦੋਂ ਫੌਗ ਬਹੁਤ ਜ਼ਿਆਦਾ ਸੀ, ਧੁੰਦ ਸੀ, ਇਸ ਕਰਕੇ ਵੀਡੀਓ ਕਲੀਅਰ ਨਹੀਂ ਆ ਪਾਈ। ਆਜੋ ਅੰਦਰੋਂ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਾਂ। ਬਹੁਤ ਹੀ ਭਾਗਾਂ ਵਾਲੀ ਤੇ ਪਵਿੱਤਰ ਧਰਤੀ ਹੈ ਜੀ। ਇਸ ਸਥਾਨ ਦੇ ਇਤਿਹਾਸ ਦੇ ਨਾਲ ਜਾਣੂ ਹੁੰਦੇ ਹਾਂ। ਭਾਈ ਦਇਆ ਸਿੰਘ ਜੀ ਜੋ ਪੰਜਾਂ ਪਿਆਰਿਆਂ ਦੇ ਮੁਖੀ ਸਨ, ਉਹਨਾਂ ਦੇ ਵਰਸਾਏ ਹੋਏ ਭਾਈ ਮਹਾਂਪੁਰਖਾਂ ਵਿੱਚੋਂ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲਿਆਂ ਦੇ ਨਾਮ ਤੇ ਇਸ ਸਥਾਨ ਦਾ ਨਾਮ ਕਰਮਸਰ ਰਾੜਾ ਸਾਹਿਬ ਰੱਖਿਆ ਗਿਆ। ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲਿਆਂ ਤੋਂ ਵਰਸਾਏ ਹੋਏ ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਖ ਰੇੜੂ ਸਾਹਿਬ ਵਾਲੇ, ਰਾਮਪੁਰ ਵੀ ਕਹਿ ਦਿੰਦੇ ਹਨ, ਉਹਨਾਂ ਦੀ ਹਜ਼ੂਰੀ ਦੇ ਵਿੱਚ ਰਹਿ ਕੇ ਸੰਤ ਬਾਬਾ ਈਸ਼ਰ ਸਿੰਘ ਜੀ ਅਤੇ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਜੀ ਨੇ ਸਿਮਰਨ ਅਤੇ ਸੇਵਾ ਕਰਦਿਆਂ ਵੈਰਾਗਮਈ ਦਸ਼ਾ ਵਿੱਚ ਸਮਾਂ ਗੁਜ਼ਾਰਿਆ। ਹਰ ਵਕਤ ਬੰਦਗੀ ਕਰਦੇ ਰਹਿੰਦੇ ਸਨ, ਗੁਰੂ ਦੇ ਲੜ ਲੱਗੇ ਸਨ। ਸੰਤ ਬਾਬਾ ਅਤਰ ਸਿੰਘ ਜੀ ਹੋਰਾਂ ਪਾਸੋਂ ਕੀਰਤਨ ਅਤੇ ਮਾਨਵਤਾ ਦੀ ਸੇਵਾ ਦਾ ਵਰਦਾਨ ਪ੍ਰਾਪਤ ਕੀਤਾ। ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੇ ਸੱਚਖੰਡ ਜਾਣ ਮਗਰੋਂ ਗੁਰੂ ਧਾਮਾਂ ਦੀ ਯਾਤਰਾ ਕਰਦੇ ਕਰਦੇ ਛੇਵੇਂ ਪਾਤਸ਼ਾਹ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਪਿੰਡ ਰਾੜਾ ਸਾਹਿਬ ਵਿਖੇ ਪਹੁੰਚੇ। ਸੰਤਾਂ ਨੇ ਨਗਰ ਰਾੜਾ ਸਾਹਿਬ ਦੀ ਢੱਕੀ ਨੂੰ ਆਪਣੀ ਤਪੋ ਭੂਮੀ ਬਣਾ ਲਿਆ, ਇੱਥੇ ਵਾਸਾ ਕਰ ਲਿਆ। ਇਸ ਸਥਾਨ ਤੇ ਸੰਗਤਾਂ ਦੀ ਆਵਾਜਾਈ ਹੋਣ ਲੱਗੀ। ਆਵਾਜਾਈ ਕਰਕੇ ਕੀਰਤਨ ਦਾ ਪ੍ਰਵਾਹ ਜਾਰੀ ਹੋ ਗਿਆ ਅਤੇ ਗੁਰੂ ਦਾ ਲੰਗਰ ਅਟੁੱਟ ਵਰਤਣ ਲੱਗਾ। ਤਕਰੀਬਨ ਤਕਰੀਬਨ ਨੌ ਸਾਲ ਆਪ ਜੀ ਨੇ ਇਸ ਢੱਕੀ ਦੇ ਵਿੱਚ ਵਾਸਾ ਰੱਖਿਆ। ਬਾਅਦ ਵਿੱਚ ਸੰਗਤਾਂ ਨੇ ਕਈਆਂ ਨੇ ਜ਼ਮੀਨ ਦਿੱਤੀ ਗੁਰਦੁਆਰਾ ਸਾਹਿਬ ਨੂੰ ਅਤੇ ਕੁਝ ਜ਼ਮੀਨ ਮੁੱਲ ਖਰੀਦ ਕੇ ਇੱਥੇ ਖੇਤੀ ਸ਼ੁਰੂ ਕੀਤੀ ਅਤੇ ਜੋ ਮੌਜੂਦਾ ਸਥਾਨ ਹੈ ਜਿੱਥੇ ਬਾਬਾ ਜੀ ਹੁਰੀ ਬੰਦਗੀ ਕਰਦੇ ਰਹੇ, ਬਾਬਾ ਜੀ ਹੁਰੀ ਕੁਝ ਸਮਾਂ ਰਹੇ, ਉਹ ਇਸ ਸਥਾਨ ਤੋਂ ਅੱਧਾ ਕਿਲੋਮੀਟਰ ਦੀ ਦੂਰੀ ਤੇ ਹੈ। ਕਰ ਲਓ ਦਰਸ਼ਨ ਭਾਗਾਂ ਵਾਲਿਓ ਮਹਾਂਪੁਰਖਾਂ ਦੇ। ਅਤੇ ਇੱਥੇ ਕੁਝ ਬਾਬਾ ਜੀ ਹੋਰਾਂ ਦੀਆਂ ਨਿਸ਼ਾਨੀਆਂ ਮੌਜੂਦ ਹਨ, ਜਿੱਥੇ ਮਹਾਂਪੁਰਸ਼ ਬਾਬਾ ਈਸ਼ਰ ਸਿੰਘ ਬੰਦਗੀ ਕਰਿਆ ਕਰਦੇ ਸਨ। ਇਸ ਸਥਾਨ ਤੇ ਪੁਰਾਤਨ ਸਮੇਂ ਦਾ ਨਲਕਾ ਵੀ ਮੌਜੂਦ ਹੈ ਅਤੇ ਕੁਝ ਮਹਾਂਪੁਰਖਾਂ ਦੇ ਜੋੜੇ ਵੀ ਮੌਜੂਦ ਹਨ ਤੇ ਬਹੁਤ ਸ਼ਾਂਤੀ ਮਿਲਦੀ ਹੈ ਅੰਦਰ ਦਰਸ਼ਨ ਕਰਕੇ, ਬਹੁਤ ਆਨੰਦ ਆਉਂਦਾ ਹੈ। ਇਵੇਂ ਮਹਿਸੂਸ ਹੁੰਦਾ ਹੈ ਕਿ ਜਿਵੇਂ ਮਹਾਂਪੁਰਸ਼ ਆਪ ਖੁਦ ਇਸ ਜਗ੍ਹਾ ਤੇ ਅੱਜ ਵੀ ਚੌਂਕੜਾ ਮਾਰ ਕੇ ਬੈਠੇ ਹਨ। ਇਹ ਸੰਤਾਂ ਦੀਆਂ ਬੰਦਗੀਆਂ ਬੋਲਦੀਆਂ ਹਨ, ਇਹ ਸੰਗਤਾਂ ਦੀਆਂ ਭਗਤੀਆਂ ਬੋਲਦੀਆਂ ਹਨ। ਸਾਧੂਆਂ ਦੀ ਸੰਗਤ ਕੀਤੀ ਹੋਵੇ ਬੰਦੇ ਨੂੰ ਤਾਰ ਦਿੰਦੀ ਹੈ ਸੰਗਤ ਜੀ। ਅਤੇ ਬਹੁਤ ਪਵਿੱਤਰ ਸਥਾਨ ਹੈ, ਦਰਸ਼ਨ ਕਰਕੇ ਬਹੁਤ ਆਨੰਦ ਆਉਂਦਾ ਹੈ। ਅਤੇ ਇਸ ਸਥਾਨ ਤੇ ਸਰਾਵਾਂ ਦੀ ਵੀ ਸੁਵਿਧਾ ਮੌਜੂਦ ਹੈ, ਕਮਰੇ ਮਿਲ ਜਾਂਦੇ ਹਨ। ਹਰ ਵਕਤ ਪ੍ਰਸ਼ਾਦਾ ਪਾਣੀ ਚੱਲਦਾ ਰਹਿੰਦਾ ਹੈ। ਬਹੁਤ ਹੀ ਸੋਹਣੀ ਜਗ੍ਹਾ ਤੇ ਇਹ ਸਥਾਨ ਸਜਿਆ ਹੋਇਆ ਹੈ। ਗੁਰਦੁਆਰਾ ਰਾੜਾ ਸਾਹਿਬ ਜ਼ਰੂਰ ਆ ਕੇ ਦਰਸ਼ਨ ਕਰਨੇ ਜੀ। ਨੇੜੇ ਹੀ ਸੰਗਤ ਜੀ ਪਿੰਡ ਕੁਢਾਨੀ ਕਲਾਂ ਵਿਖੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀਆਂ ਪੁਰਾਤਨ ਨਿਸ਼ਾਨੀਆਂ ਹਨ। ਗੁਰਦੁਆਰਾ ਚੋਲਾ ਸਾਹਿਬ ਹੈ, ਜ਼ਰੂਰ ਦਰਸ਼ਨ ਕਰਨੇ ਜੀ ਭਾਗਾਂ ਵਾਲਿਓ। ਚਾਰ ਸਥਾਨ ਹਨ ਪਿੰਡ ਕੁਢਾਨੀ ਕਲਾਂ ਵਿਖੇ ਤੇ ਰਾੜਾ ਸਾਹਿਬ ਦੇ ਬਿਲਕੁਲ ਨਜ਼ਦੀਕ ਹੈ ਜੀ, ਜਿਹਨੂੰ ਮਰਜ਼ੀ ਪੁੱਛ ਲੈਣਾ। ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।